ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਗੈਂਗਸਟਰਾਂ ਤੇ ਵਾਰ ਤੇ ਯੁੱਧ ਨਸ਼ਾ ਵਿਰੁੱਧ ਕੈਂਪੇਨ ਹੈ ਉਹਦੇ ਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਅੱਜ ਆਪਰੇਸ਼ਨ ਪ੍ਰਹਾਰ ਦਾ ਸੈਕਿੰਡ ਦਾ ਜਿਹੜਾ ਫਸਟ ਡੇ ਹੈ ਉਸ ਦਿਨ ਬਹੁਤ ਪ੍ਰਤੀ ਕਾਮਯਾਬੀ ਮਿਲੀ ਹੈ ਇੱਕ ਨਾਰਕੋ ਆਰਮਸ ਜਿਹੜਾ ਮੋਡਿਊਲ ਆ ਬਸ ਕੀਤਾ ਇੰਟਰਨੈਸ਼ਨਲ ਬਾਰਡਰ ਦੇ ਉੱਪੋਂ ਜਿਹੜੇ ਵੈਪਨਸ ਤੇ ਹਿਰੋਇਨ ਦੀ ਸਮਗਲਿੰਗ ਕਰ ਰਹੇ ਆ ਵਾਇਰ ਡਰੋਨ ਇਹਦੇ ਪੰਜ ਦੋਸ਼ੀ ਫੜੇ ਨੇ ਤੇ 6 ਸਫਿਸਟੀਕੇਟਡ ਪਿਸਟਲ ਨੇ ਉਸ ਹੀਰੋਇਨ ਮਿਲੀ ਹੈ ਔਰ ਬਹੁਤ ਵੱਡੇ ਅਮਾਉਂਟ ਹੈਗਾ 1190000 ਡਰਗ ਮਨੀ ਇੱਕ ਜਿਹੜੀ ਹੁੰਡਾਈ ਕਾਰ ਹੈ ਉਹ ਵੀ ਬਰਾਮਦ ਕੀਤੀ ਗਈ ਹੈ ਇਹਦੇ ਚ ਜਿਹੜੇ 5 ਦੋਸ਼ੀ ਨੇ ਇਹਨਾਂ ਚੋਂ 4 ਇੱਕੋ ਪਿੰਡ ਦੇ ਨੇ ਰੋੜਾਂ ਵਾਲੀ ਪੀਐਸ ਕਰੰਡਾ ਅੰਮ੍ਰਿਤਸਰ ਰੂਰਲ ਦੇ ਔਰ ਇੱਕ ਰਾਣੀਕੇ ਦਾ ਹੈਗਾ ਇਹ ਸਾਰੇ ਪਿੰਡ ਬਿਲਕੁਲ ਬਾਰਡਰ ਦੇ ਉੱਤੇ ਨੇ ਔਰ ਪੁਰਾਣੀ ਬੈਕਗ੍ਰਾਉਂਡ ਕਾਫੀ ਹੈ ਨਾ ਵਿੱਚੋਂ ਜਿਹੜੇ ਮੇਨ ਹੈਗਾ ਸਿਮਰਨਜੀਤ ਮੰਨੂ ਰੋੜਾ ਵਾਲੀ ਪੀਐਸ ਘਰਿੰਡਾ ਇਹ ਦੇ ਖਿਲਾਫ ਦੋ ਮੁਕਦਮੇ ਪਹਿਲਾਂ ਦਰਜ ਨੇ ਹੀਰੋਇਨ ਦੇ ਔਰ ਜਿਹੜੀ ਟੋਟਲ ਰਿਕਵਰੀ ਇਸ ਕੇਸ ਦੇ ਵਿੱਚ ਹੋਈ ਹੈ 6 ਪਿਸਟਲ ਨੇ ਦੋ 9mm ਗਲੌਕ ਜਿਹੜੇ ਆਸਟਰੀਅਨ ਮੇਡ ਨੇ ਇੱਕ ਜ਼ਗਾਨਾ ਮੇਡ ਇਨ ਟਰਕੀ ਦੋ 32 ਬੋਰ ਦੇ ਨੇ 1.30 ਬੋਰ ਦਾ ਪਿਸਟਲ ਹੈ ਇਹ ਸਾਰੇ ਪਿਸਟਲ ਇਹਨਾਂ ਨੇ ਇਦਾਂ ਹੀ ਇਕੱਠੇ ਕੀਤੇ ਔਰ ਮੇਨੇ ਕੰਮ ਇਹ ਹੀ ਕਰ ਰਹੇ ਨੇ ਕਿ ਆਰਮਜ਼ ਐਂਡ ਆ ਨਾਰਕੋਟਿਕ ਜਿਹੜੀ ਮੰਗਾਤੇ ਔਰ बार-बार ਇਸ ਕੰਮ ਚ ਇਹਨਾਂ ਦੀ ਸ਼ਮੂਲੀਅਤ ਸਾਹਮਣੇ ਆਈ ਹੈ ਜਿਵੇਂ ਮੈਂ ਤੁਹਾਨੂੰ ਦੱਸਿਆ ਸਿਮਰਨਜੀਤ 24 ਸਾਲ ਦਾ ਹੈਗਾ ਟਰੱਕ ਡਰਾਈਵਰ ਸੀਗਾ ਦੁਬਈ ਦੇ ਵਿੱਚ ਇਹ ਉਸ ਤੋਂ ਬਾਅਦ ਆ ਕੇ ਨੇ ਕੰਮ ਕੀਤੇ 2025 ਦੋ ਮੁਕਦਮੇ ਦਰਜ ਆਕਰੰਡੇ ਥਾਣੇ ਚ ਇਹਦੇ ਖਿਲਾਫ ਹੀਰੋਇਨ ਦੇ ਮੋਲਕਦੀਪ ਹੈ ਰਣੀਕੇ ਦਾ ਇਹਦੇ ਖਿਲਾਫ ਇੱਕ ਕਿਲੋ ਹੀਰੋਇਨ ਦਾ ANTF ਵੱਲੋਂ ਪਰਚਾ ਦਰਜ ਹੈ ਤੇ ਛੋਟੇ ਕੁਆਂਟੀਟੀ ਦਾ ਇੱਕ ਹੈਗਾ ਕਰੰਡੇ ਦੇ ਵਿੱਚ ਗੁਰਪ੍ਰੀਤ ਗੋਪੀਆ ਇਹ ਬੇਲ ਆਊਟ ਹੈ 5 ਕਿਲੋ 64 ਗ੍ਰਾਮ ਆਪਾਂ ਫੜੀ ਸੀ ਛਾਟੇ ਦੇ ਵਿੱਚ ਉਸ ਕੇਸ 'ਚ ਵੀ ਇਹਦੀ ਸ਼ਮੂਲੀਅਤ ਹੋਈ ਸੀਗੀ 2024 'ਚ ਇਹ ਬੇਲ ਆਊਟ ਹੋਇਆ 1125 ਨੂੰ ਇਹ ਸੁਖਰਾਜ ਜੋਗਾ ਹੈਗਾ ਇਹ ਵੀ ਲੇਬਰ ਦਾ ਕੰਮ ਕਰਦਾ ਇਹ ਵੀ 24 ਸਾਲ ਦਾ 사ਜਨ ਸਿੰਘ ਹੈ ਇਹ ਵੀ ਜਿਹੜਾ ਕਾਰਪੈਂਟਰ ਦਾ ਕੰਮ ਕਰਦਾ ਹੈ ਸੋ ਜੇ ਦੇਖਿਆ ਜਾਵੇ ਕਿ ਜਿਹੜੇ ਇਕਨੋਮਿਕਲੀ ਇੰਪੋਰਟੈਂਟ ਵੈਲ ਆਫ ਨਹੀਂ ਬਟ ਮੜੇ ਜਿਹੜੇ ਸਮਗਲਰਸ ਨੇ ਬਾਰ-ਬਾਰ ਰਿਪੀਟ ਆਫੈਂਡਰ ਹੈਪਚੂਅਲ ਫੈਂਡਰ ਉਹਨਾਂ ਨਾਲ ਰਲ ਕੇ ਇਹਨਾਂ ਨੇ ਕੰਮ ਕੀਤਾ ਬੇਸਿਕਲੀ ਸਾਰਾ ਸਿਮਰਨਜੀਤ ਤੇ ਜਿਹੜਾ ਮੋਲਕਦੀਪ ਔਰ ਗੁਰਪ੍ਰੀਤ ਗੋਪੀ ਇਹ ਤਿੰਨ ਬੰਦੇ ਬਹੁਤ ਸਰਗਰਮ ਰਹੇ ਆ ਔਰ ਬਾਹਰ ਵੀ ਇਹਨਾਂ ਦੇ ਕਨੈਕਸ਼ਨਸ ਨੇ ਉਹਨਾਂ ਤੇ ਵੀ ਅਸੀਂ ਕੰਮ ਕਰ ਰਹੇ ਆ ਔਰ ਬੇਸਿਕਲੀ ਫਾਈਨੈਂਸ਼ੀਅਲ ਜਿਹੜਾ ਐਂਗਲ ਹੈ ਬਹੁਤ ਇੰਪੋਰਟੈਂਟ ਹੈ ਕਿ ਵੱਡਾ ਮਾਊਂਟ ਬੜੀ ਦੇਰ ਬਾਅਦ ਐਡਾ ਵੱਡਾ ਡਰੱਗ ਮੰਡੀ ਦਾ ਫੜਿਆ ਗਿਆ 11 ਲੱਖ ਦੇ ਕਰੀਬ ਹੈ ਜੀ 10 ਲਾਈਵ ਕੈਟਰੀਜਸ ਵੀ ਮਿਲੇ ਨੇ ਤੋਂ ਔਰ ਇਹਨਾਂ ਦੀ ਜਿਹੜੀ ਅਰੈਸਟੈਂਸ ਵਿੱਚ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਸਾਡੇ ਏਸੀਪੀ ਇਨਵੈਸਟੀਗੇਸ਼ਨ ਹਰਮਿੰਦਰ ਔਰ ਸ੍ਰੀ ਨਵੇਲਾ ਵੈਰੇਲਾ ਜੀ ਸਾਡੇ ਏਡੀਸੀਪੀ ਸ਼ਿਵਦਰਸ਼ਨ ਏਸੀਪੀ ਸਾਡੇ ਪਾਰਸ ਜੀ ਔਰ ਮੇਨ ਜਿਹੜਾ ਸਾਡੇ ਅ ਇਹਦੇ ਚ ਇਨਸਪੈਕਟਰ ਅਮਨ ਵਿੰਦਾ ਵਾਜੜੇ ਨੇ ਉਹਨਾਂ ਨੇ ਬਹੁਤ ਵਧੀਆ ਰੋਲ ਪਲੇ ਕੀਤਾ ਉਹਨਾਂ ਦੀ ਟੀਮ ਨੇ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀ ਔਰ ਮੇਰਾ ਮੰਨਣਾ ਹੈ ਕਿ ਇਹਦੇ ਨਾਲ ਬਹੁਤ ਵਧੀਆ ਸਾਨੂੰ ਏਰੀਆ ਦੇ ਵਿੱਚੋਂ ਜਿਹੜਾ ਨਾਰਕੋ ਆਰਮਸ ਦਾ ਜਿਹੜਾ ਸਾਰਾ ਇਹ ਮੋਬੀਲਟਾ ਬਸਟ ਕੀਤਾ ਗਿਆ